ਅਥ ਗੋਵਰਧਨ ਗਿਰ ਕਰ ਪਰ ਥਾਰਬੋ। ਹੁਣ ਗੋਵਰਧਨ ਪਰਬਤ ਨੂੰ ਹੱਥ ਉੱਤੇ ਉਠਾਉਣ ਦਾ ਕਥਨ। ਦੋਹਰਾ। ਇਸੀ ਭਾਤ ਸੋ ਕ੍ਰਿਸ਼ਨ ਜੀ ਕੀਨੇ ਦਿਵਸ ਬਤੀਤ। ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਨੇ ਦਿਨ ਬਤੀਤ ਕੀਤੇ। ਹਰ ਪੂਜਾ ਕੋ ਦਿਨ ਆਇਓ, ਗੋਪ ਵਿਚਾਰੀ ਚੀਤ। ਜਦ ਇੰਦਰ ਦੀ ਪੂਜਾ ਦਾ ਦਿਨ ਆਇਆ, ਤਦ ਗਵਾਲਿਆਂ ਨੇ ਚਿੱਤ ਵਿੱਚ ਵਿਚਾਰ ਕੀਤਾ। ਸਵਈਆ। ਆਇਓ ਹੈ ਇੰਦਰ ਕੀ ਪੂਜਾ ਕੋ ਦਿਓਸ, ਸਭੋ ਮਿਲ ਗੋਪਿਨ ਬਾਤ ਉਚਾਰੀ। ਸਾਰਿਆਂ ਗਵਾਲਿਆਂ ਨੇ ਮਿਲ ਕੇ ਇੱਕ ਦਿਨ ਇਹ ਗੱਲ ਕਹੀ ਕਿ ਇੰਦਰ ਦੀ ਪੂਜਾ ਦਾ ਦਿਨ ਆ ਗਿਆ ਹੈ। ਭੋਜਨ ਭਾਤ ਅਨੇਕਨ ਕੋ ਰੂ ਪੰਚਾਮ੍ਰਿਤ ਕੀ ਕਰੋ ਜਾਏ ਤਿਆਰੀ। ਇਸ ਲਈ ਘਰ ਜਾ ਕੇ ਪੰਚਾਮ੍ਰਿਤ, ਕੜਾਹ ਅਤੇ ਹੋਰ ਅਨੇਕ ਭੋਜਨਾਂ ਦੀ ਤਿਆਰੀ ਕਰੋ। ਨੰਦ ਕਹਿਓ ਜਬ ਗੋਪਨ ਸੋ ਬਿਧ ਔਰ ਚਿਤੀ ਮਨ ਬੀਚ ਮੁਰਾਰੀ। ਜਦੋਂ ਨੰਦ ਦੇ ਗਵਾਲਿਆਂ ਨੂੰ ਇਹ ਗੱਲ ਕਹੀ ਤਾਂ ਕ੍ਰਿਸ਼ਨ ਨੇ ਆਪਣੇ ਚਿੱਤ ਵਿੱਚ ਹੋਰ ਢੰਗ ਨਾਲ ਵਿਚਾਰ ਕੀਤਾ। ਕੋ ਬਪੁਰਾ ਮਗਵਾ ਹਮਰੀ ਸਮ ਪੂਜਨ ਜਾਤ ਜਹਾਂ ਬ੍ਰਿਜ ਨਾਰੀ। ਕਿ ਇੰਦਰ ਕੌਣ ਹੈ ਵਿਚਾਰਾ, ਜਿਸ ਦੀ ਸਾਡੇ ਬਰਾਬਰ ਪੂਜਾ ਕਰਨ ਲਈ ਬ੍ਰਜ ਦੀਆਂ ਇਸਤਰੀਆਂ ਜਾਂਦੀਆਂ ਹਨ। ਕਵਿਤ। ਇਹ ਵਿਧ ਬੋਲਿਓ ਕਾਨਾ ਕਰੁਣਾ ਨਿਧਾਨ, ਤਾਤ ਕਾਹੇ ਤੇ ਨਵਿਤ ਕੋ ਸਾਮਗਰੀ ਤੈ ਬਣਾਈ ਹੈ। ਇਸ ਪ੍ਰਕਾਰ ਸੋਚ ਕੇ ਕਿਰਪਾ ਦੇ ਸਮੁੰਦਰ ਸ਼੍ਰੀ ਕ੍ਰਿਸ਼ਨ ਕਹਿਣ ਲੱਗੇ, ਹੇ ਪਿਤਾ ਜੀ, ਤੁਸੀਂ ਕਿਸ ਨਿਮਿਤ ਇਹ ਸਾਰੀ ਸਮੱਗਰੀ ਬਣਵਾਈ ਹੈ? ਉੱਤਰ ਵਿੱਚ ਨੰਦ ਨੇ ਇਸ ਤਰ੍ਹਾਂ ਕਿਹਾ, ਜੋ ਤਿੰਨਾਂ ਲੋਕਾਂ ਦਾ ਸੁਆਮੀ ਕਿਹਾ ਜਾਂਦਾ ਹੈ, ਉਸ ਦੀ ਪੂਜਾ ਲਈ ਇਹ ਸਾਰੀ ਸਮੱਗਰੀ ਬਣਵਾਈ ਗਈ ਹੈ। ਕਹਿਓ ਐਸੇ ਨੰਦ ਜੋ ਤਿਰਲੋਕਪਤ ਭਾਖੀਅਤ, ਤਾਹੀ ਕੋ ਬਨਾਈ ਹਰ ਕਹਿ ਕੈ ਸੁਨਾਈ ਹੈ। ਕ੍ਰਿਸ਼ਨ ਦੇ ਪੁੱਛਣ ਤੇ ਕਿ ਉਹ ਸੁਆਮੀ ਕੌਣ ਹੈ, ਨੰਦ ਨੇ ਇੰਦਰ ਦਾ ਨਾਂ ਕਹਿ ਕੇ ਸੁਣਾਇਆ। ਕਾਹੇ ਕੇ ਨਮਿਤ ਕਹਿਓ ਬਾਰਿਦ ਤ੍ਰਿਣਨ, ਕਾਜ ਗਊਅਨ ਕੀ ਰਚ ਕਰੀ ਔ ਹੋਤ ਆਈ ਹੈ। ਕ੍ਰਿਸ਼ਨ ਨੇ ਫਿਰ ਪੁੱਛਿਆ ਕਿ ਕਿਸ ਨਿਮਿਤ ਇੰਦਰ ਨੂੰ ਪੂਜਦੇ ਹੋ? ਨੰਦ ਨੇ ਕਿਹਾ ਕਿ ਬਰਖਾ ਅਤੇ ਘਾਸ ਫੂਸ ਦੀ ਉਤਪਤੀ ਲਈ ਅਤੇ ਗਊਆਂ ਦੀ ਰੱਖਿਆ ਲਈ ਇਹ ਪੂਜਾ ਪਰੰਪਰਾ ਤੋਂ ਹੁੰਦੀ ਆਈ ਹੈ।
ਕਹਿਓ ਭਗਵਾਨ ਏਤੋ ਲੋਗ ਹੈ ਅਜਾਨ, ਬ੍ਰਿਜ ਈਸਰ ਤੇ ਹੋਤ ਨਹੀਂ ਮਗਵਾ ਤੇ ਗਾਈ ਹੈ। ਸ਼੍ਰੀ ਕ੍ਰਿਸ਼ਨ ਨੇ ਕਿਹਾ, ਬ੍ਰਜ ਦੇ ਲੋਕ ਅਜਾਨ ਹਨ, ਨਹੀਂ ਜਾਣਦੇ ਕਿ ਸਭ ਕੁਝ ਈਸ਼ਵਰ ਤੋਂ ਹੁੰਦਾ ਹੈ, ਪਰ ਇਹ ਇੰਦਰ ਤੋਂ ਹੋਇਆ ਕਹਿੰਦੇ ਹਨ। ਕਾਨ੍ਹਾ ਬਾਚ। ਕਾਨ੍ਹਾ ਨੇ ਕਿਹਾ, ਸਵਈਆ ਹੈ ਨਹੀਂ ਮੇਘ ਸੁਰਪਤ ਹਾਥ, ਸੋ ਤਾਤ ਸੁਨੋ ਅਰ ਲੋਕ ਸਭੈ ਰੇ। ਹੇ ਪਿਤਾ ਜੀ ਅਤੇ ਸਾਰੇ ਲੋਕੋ ਸੁਣੋ, ਇੰਦਰ ਦੇ ਹੱਥ ਵਿੱਚ ਬੱਦਲ ਨਹੀਂ ਹੈ, ਅਰਥਾਤ ਉਸ ਦੇ ਅਧੀਨ ਨਹੀਂ ਹਨ। ਭੰਜਨ ਭਉ ਅਨਭੈ ਭਗਵਾਨ, ਸੋ ਦੇਤ ਸਭੈ ਜਨ ਕੋ ਅਰ ਲੈ ਰੇ। ਜੋ ਭੈ ਨੂੰ ਖਤਮ ਕਰਨ ਵਾਲਾ ਅਤੇ ਭੈ ਰਹਿਤ ਭਗਵਾਨ ਹੈ, ਉਹੀ ਸਾਰਿਆਂ ਨੂੰ ਦਿੰਦਾ ਅਤੇ ਲੈਂਦਾ ਹੈ। ਕਿਉ ਮਗਵਾ ਤੁਮ ਪੂਜਤ ਜਾਤ, ਕਰੋ ਤੁਮ ਸੇਵ ਹਿਤੰ ਚਿਤ ਕੈ ਰੇ। ਤੁਸੀਂ ਇੰਦਰ ਦੀ ਪੂਜਾ ਲਈ ਕਿਉਂ ਜਾਂਦੇ ਹੋ? ਤੁਸੀਂ ਉਸ ਭਗਵਾਨ ਦੀ ਦਿਲੋਂ ਹਿੱਤ ਨਾਲ ਪੂਜਾ ਕਰੋ। ਧਿਆਨ ਧਰੋ ਸਭ ਹੀ ਮਿਲ ਕੈ, ਸਭ ਬਾਤਨ ਕੋ ਤੁਮ ਕੋ ਫਲ ਦੈ ਰੇ। ਅਤੇ ਸਾਰੇ ਮਿਲ ਕੇ ਉਸੇ ਦਾ ਧਿਆਨ ਧਰੋ, ਉਹੀ ਤੁਹਾਨੂੰ ਸਾਰੀਆਂ ਗੱਲਾਂ ਦਾ ਫਲ ਦੇਵੇਗਾ। ਬਾਸਵ ਜਗਿਅਨ ਕੈ ਬਸ ਮੇਘ, ਕਿਦੋ ਬ੍ਰਹਮਾ ਇਹ ਬਾਤ ਉਚਾਰੈ। ਇੰਦਰ ਯੱਗਾਂ ਦੇ ਵਸ ਹੋ ਕੇ ਬੱਦਲ ਭੇਜਦਾ ਹੈ, ਕਿਤੇ ਇਹ ਗੱਲ ਬ੍ਰਹਮਾ ਨੇ ਕਹੀ ਹੈ? ਲੋਗਨ ਕੇ ਪ੍ਰਤਪਾਰਨ ਕੋ ਹਰ ਸੂਰਜ ਮੈਂ ਹੋਏ ਕੈ ਜਲ ਡਾਰੈ। ਲੋਕਾਂ ਨੂੰ ਪਾਲਣ ਲਈ ਭਗਵਾਨ ਸੂਰਜ ਦੇ ਵਿੱਚੋਂ ਹੋ ਕੇ ਮੀਂਹ ਵਸਾਉਂਦਾ ਹੈ, ਅਰਥਾਤ ਸੂਰਜ ਦੀ ਖਿੱਚ ਨਾਲ ਪਾਣੀ ਬੁਖਾਰਾਤ ਬਣ ਕੇ ਵਰਦਾ ਹੈ। ਕੌਤਕ ਦੇਖਤ ਜੀਵਨ ਕੋ ਭਿਖ ਕੌਤਕ ਹੋਏ ਸਿਵ ਤਾਹੇ ਸੰਘਾਰੈ। ਉਹੀ ਜੀਵਾਂ ਦੇ ਕੌਤਕ ਵੇਖਦਾ ਹੈ ਅਤੇ ਫਿਰ ਕੌਤਕ ਵੇਖਦਿਆਂ ਹੋਇਆਂ ਸ਼ਿਵ ਰੂਪ ਵਿੱਚ ਉਹਨਾਂ ਦਾ ਸੰਘਾਰ ਕਰਦਾ ਹੈ। ਹੈ ਵਹਿ ਏਕ ਕਿਦੋ ਸਰਤਾ, ਸਮ ਬਾਹਨ ਕੇ ਜਮ ਬਾਹੇ ਪਿਥਾਰੈ। ਉਹ ਇੱਕ ਹੀ ਹੈ, ਪਰ ਨਦੀ ਦੇ ਵਹਿਣ ਵਾਂਗ ਉਸਦੇ ਅਨੇਕਾਂ ਪ੍ਰਵਾਹ ਖਿਲਾਰੇ ਹੋਏ ਹਨ। ਪਾਥਰ ਪੈ ਜਲ ਪੈ ਨਗ ਪੈ, ਤਰ ਪੈ ਧਰ ਪੈ ਅਰ ਔਰ ਨਰੀ ਹੈ। ਪੱਥਰ ਵਿੱਚ, ਜਲ ਵਿੱਚ, ਪਰਬਤ ਉੱਤੇ, ਬ੍ਰਿਛਾਂ ਉੱਤੇ, ਧਰਤੀ ਉੱਤੇ ਅਤੇ ਹੋਰ ਕਈ ਪ੍ਰਕਾਰ ਦੇ ਘਾਹਾਂ ਨਰੀ ਉੱਤੇ। ਦੇਵਨ ਪੈ ਅਰ ਦੈਤਨ ਪੈ, ਕਬ ਸਿਆਮ ਕਹੈ ਅਰ ਮੁਰਾਰ ਹਰੀ ਹੈ।
ਦੇਵਤਿਆਂ ਉੱਤੇ, ਦੈਂਤਾਂ ਉੱਤੇ ਕਵੀ ਸ਼ਿਆਮ ਕਹਿੰਦੇ ਹਨ, ਕੇਵਲ ਉਹ ਭਗਵਾਨ ਹੀ ਹੈ। ਪੱਛਨ ਪੈ ਮ੍ਰਿਗ ਰਾਜਨ ਪੈ, ਮ੍ਰਿਗ ਕੇ ਗਨ ਪੈ ਫੁਨ ਹੋਤ ਖਰੀ ਹੈ। ਪੰਛੀਆਂ ਉੱਤੇ, ਸ਼ੇਰਾਂ ਉੱਤੇ, ਫਿਰ ਹਿਰਨਾਂ ਦੇ ਝੁੰਡਾਂ ਉੱਤੇ ਚੰਗੀ ਵਰਖਾ ਹੁੰਦੀ ਹੈ। ਭੇਦ ਕਹਿਓ ਇਹ ਬਾਤ ਸਭੈ, ਇਨਹੂ ਇਹ ਕੀ ਕਹਾਂ ਪੂਜ ਕਰੀ ਹੈ। ਸਾਰੇ ਇਸ ਗੱਲ ਦਾ ਭੇਦ ਦੱਸੋ ਕਿ ਕੀ ਇਹਨਾਂ ਸਾਰਿਆਂ ਨੇ ਕਦੇ ਇੰਦਰ ਦੀ ਪੂਜਾ ਕੀਤੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।